ਹੋਇਆ ਸਰ ਆਪਾਂ ਇਹਨੂੰ ਪਹਿਲਾਂ ਪ੍ਰੀਕਾਸ਼ਨ ਲੈ ਕੇ ਆਪਾਂ ਮੈਡੀਸਨ ਦੀ ਸਪਰੇਅ ਕਰਕੇ ਸਰ ਇਹਨੂੰ ਠੀਕ ਕਰ ਸਕਦੇ ਹਾਂ। ਫੰਗਲ ਡਿਸੀਜ਼ ਹੈ ਜਿਹੜੀ ਸਰ ਇਹ। ਠੀਕ ਹੈ। ਅਹ ਜਿਹੜੀ ਬਟ ਸਰ ਉਹ ਵਾਇਰਲ ਹੈ, ਉਹ ਦੇ ਲਈ ਸਰ ਵਾਇਰਸ ਇਹ ਡੋਡੀ ਬਣ ਜਾਂਦੀ ਸਰ, ਡੋਡੀ ਕਹਿੰਦੇ ਨੇ ਸਰ ਇਹਨੂੰ।
ਇਹ ਵਾ।
ਹਾਂਜੀ ਹਾਂਜੀ ਤੇ ਇਹ ਫਿਰ ਬਾਅਦ ਦੇ ਵਿੱਚ ਕਾਫੀ ਜਗ੍ਹਾ ਤੇ ਹੋ ਜਾਂਦੀ ਹੈ।
ਮੰਡੀ 'ਚ ਫਿਰ ਬੜਾ ਬੜੀ ਪ੍ਰੋਬਲਮ ਆਉਂਦੀ ਹੈ।
ਬੈਕਟੀਰੀਅਲ ਹੈ ਕੀ ਹੈ ਇਹ? ਨਹੀਂ, ਬੈਕਟੀਰੀਅਲ ਨਹੀਂ ਸਰ, ਇਹ ਆਪਣੇ ਉਹੀ ਹੈ ਸਰ, ਫੰਗਸ ਹੀ ਹੈ।
ਫੰਗਸ ਹੈ।
ਫੰਗਸ।
ਅਸੀਂ ਅੱਜ ਪਿੰਡ ਢੰਗਰਾਲੀ, ਸਬ ਡਿਵੀਜ਼ਨ ਮੋਰਿੰਡਾ ਵਿਖੇ ਫੀਲਡ ਦੇ ਦੌਰੇ ਵਿੱਚ ਤੁਸੀਂ ਸਾਨ ਪਿੱਛੇ ਦੇਖ ਸਕਦੇ ਹੋ, ਇਸ ਵੇਲੇ ਕੰਬਾਈਨ ਕਟਾਈ ਕਰ ਰਹੀ ਹੈਗੀ ਹੈ ਫਸਲ ਦੀ ਤੇ ਸਾਨੂੰ ਬੜੀ ਖੁਸ਼ੀ ਹੈ ਕਿ ਨਾਲ ਐਸਐਮਐਸ ਨੂੰ ਨਾਲ ਅਟੈਚ ਕਰਕੇ ਕਟਾਈ ਕੀਤੀ ਜਾ ਰਹੀ ਹੈ ਤਾਂ ਜੋ ਪਰਾਲੀ ਦੀ ਮੈਨੇਜਮੈਂਟ ਨਾਲ ਹੋ ਸਕੇ। ਅਸੀਂ ਜਿਨ੍ਹਾਂ ਦਾ ਖੇਤ ਹੈ, ਉਹਨਾਂ ਭਾਈ ਸਾਹਿਬ ਨਾਲ ਗੱਲ ਕੀਤੀ ਹੈ, ਸੁਪਰ ਐਸਐਮਐਸ ਦੇ ਨਾਲ ਇਸ ਨੂੰ ਉਸ ਤੋਂ ਬਾਅਦ ਵਾਹਣਗੇ ਤੇ ਬਿਲਕੁਲ ਇਸ ਪਿੰਡ ਦੀ ਕਮਿਟਮੈਂਟ ਹੈ ਵੀ ਜ਼ੀਰੋ ਫਾਰਮ ਫਾਇਰਸ, ਯਾਨੀ ਕਿ ਪਿੰਡ ਦੇ ਵਿੱਚ ਕਿਸੇ ਵੀ ਖੇਤ ਦੇ ਵਿੱਚ ਪਰਾਲੀ ਨੂੰ ਸਾੜਨ ਦਾ ਕੋਈ ਰਿਪੋਰਟ ਨਹੀਂ ਆਏਗੀ। ਇਹ ਆਸ਼ਵਾਸਨ ਸਾਨੂੰ ਪੰਚਾਇਤ ਨੇ, ਪਿੰਡ ਵਾਸੀਆਂ ਨੇ, ਸਾਰਿਆਂ ਨੇ ਰਲ ਕੇ ਦਿੱਤਾ ਤੇ ਅਸੀਂ ਬਹੁਤ ਸ਼ਲਾਘਾ ਕਰਦੇ ਹਾਂ ਤੇ ਇਹ ਪਿੰਡ ਮੈਂ ਕਹਿੰਦਾ ਇੱਕ ਮਿਸਾਲ ਬਣ ਰਿਹਾ ਹੈਗਾ ਬਾਕੀ ਪਿੰਡਾਂ ਵਾਸਤੇ ਵੀ। ਬਲਕਿ ਮੈਂ ਤਾਂ ਇਹ ਕਹਿਣਾ ਚਾਹਾਂਗਾ ਕਿ ਪੂਰੀ ਸਬ ਡਿਵੀਜ਼ਨ ਮੋਰਿੰਡਾ ਦੇ ਵਿੱਚ ਹੀ ਸਾਰੇ ਪਿੰਡਾਂ ਨੇ ਹਾਲ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਖੇਤ ਨੂੰ ਅੱਗ ਨਹੀਂ ਲਗਾਈ ਗਈ ਹੈ, ਪਰਾਲੀ ਨੂੰ ਅੱਗ ਨਹੀਂ ਲਗਾਈ ਗਈ ਹੈ ਤੇ ਬਹੁਤ ਹੀ ਸ਼ਲਾਘਾਯੋਗ ਇਹ ਐਕਸ਼ਨ ਹੈਗਾ ਸਾਰੇ ਪਿੰਡਾਂ ਦਾ। ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਤੇ ਹੁਣ ਜਿਸ ਤਰ੍ਹਾਂ ਆਪਣੀ ਵਾਢੀ ਅੱਗੇ ਹੋਰ ਵਧਣੀ ਹੈ, ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਤੇ ਪ੍ਰੇਰਿਤ ਕਰਦਾ ਕਿ ਤੁਸੀਂ ਆਪਣੀ ਫਸਲ ਦੀ ਕਟਾਈ ਬਿਲਕੁਲ ਐਸ ਕੰਬਾਈਨ ਨਾਲ ਐਸਐਮਐਸ ਨੂੰ ਜੋੜ ਕੇ ਫੇਰ ਕਰੋ ਤੇ ਨਾਲ ਹੀ ਪਰਾਲੀ ਨੂੰ ਮੈਨੇਜਮੈਂਟ ਵਾਸਤੇ ਅਸੀਂ ਸਾਰੇ ਜਿਹੜੀ ਆਪਣੀ ਕ੍ਰੌਪ ਰੈਜ਼ੀਡੂਅਲ ਮਸ਼ੀਨਰੀ ਹੈਗੀਆਂ, ਉਹਦੀਆਂ ਲਿਸਟਾਂ ਤਿਆਰ ਕੀਤੀਆਂ ਹੋਈਆਂ ਨੇ। ਤੁਸੀਂ ਆਪਣੇ ਸੰਬੰਧਿਤ ਐਗਰੀਕਲਚਰ ਡਿਪਾਰਟਮੈਂਟ ਤੋਂ ਜਾਂ ਆਪਣੇ ਸੰਬੰਧਿਤ ਐਸਡੀਐਮ ਸਾਹਿਬ ਦੇ ਦਫ਼ਤਰ ਨਾਲ ਰਾਬਤਾ ਕਾਇਮ ਕਰ ਸਕਦੇ ਹੋ ਤੇ ਹਰ ਮਸ਼ੀਨ ਤੁਹਾਡੇ ਮੁਹੱਈਆ ਕਰਾਈ ਜਾਏਗੀ। ਬੇਨਤੀ ਹੈ ਕਿ ਸਾਡਾ ਤੁਸੀਂ ਸਹਿਯੋਗ ਕਰੋ ਤੇ ਰੋਪੜ ਜ਼ਿਲ੍ਹਾ ਐਤਕੀ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣੇ, ਮੈਨੂੰ ਇਹ ਉਮੀਦ ਹੈ।
ਸਰ, ਹਾਲ ਤੱਕ ਕੋਈ ਰਿਪੋਰਟ ਤਾਂ ਨਹੀਂ ਆਈ ਕਿ ਅੱਗ ਅੱਗ ਲਾਉਣ ਦੀ ਜੀ?
ਪੂਰੇ ਰੋਪੜ ਜ਼ਿਲ੍ਹੇ ਦੇ ਵਿੱਚ ਬਹੁਤ ਹੀ ਭਰਵਾਂ ਸਾਨੂੰ ਸਾਥ ਮਿਲ ਰਿਹਾ ਸਾਰੇ ਕਿਸਾਨ ਵੀਰਾਂ ਵੱਲੋਂ। ਹਲੇ ਤੱਕ ਇੱਕ ਵੀ ਫਾਇਰ ਦਾ, ਅੱਗ ਲਗਾਉਣ ਦਾ ਇਨਸੀਡੈਂਟ ਰਿਪੋਰਟ ਨਹੀਂ ਕੀਤਾ ਗਿਆ। ਇਹ ਬਹੁਤ ਵੱਡੀ ਅਚੀਵਮੈਂਟ ਹੈ। ਇਹਦਾ ਸ਼੍ਰੇਅ ਸਾਰੇ ਸਾਡੇ ਕਿਸਾਨ ਵੀਰਾਂ ਨੂੰ, ਜਥੇਬੰਦੀਆਂ ਨੂੰ, ਸਾਡੇ ਜਿਹੜੇ ਡਿਪਾਰਟਮੈਂਟ ਦੇ ਅਫਸਰ ਹੈ, ਸਾਰੇ ਪੰਚਾਇਤਾਂ ਨੂੰ, ਸਾਰਿਆਂ ਨੂੰ ਇਹਦਾ ਸ਼੍ਰੇਅ ਜਾਂਦਾ ਹੈ ਕਿ ਤੁਹਾਡੀ ਹਿੰਮਤ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਇਸ ਵੇਲੇ ਕੋਈ ਵੀ ਫਾਰਮ ਫਾਇਰ ਦਾ ਇਨਸੀਡੈਂਟ ਨਹੀਂ ਆਇਆ ਤੇ ਮੈਨੂੰ ਪੂਰੀ ਉਮੀਦ ਹੈ ਕਿ ਅਸੀਂ ਇਹ ਰਿਕਾਰਡ ਆਪਣਾ ਬਰਕਰਾਰ ਰੱਖਾਂਗੇ ਤੇ ਇਸ ਸਾਲ ਰੋਪੜ ਜ਼ਿਲ੍ਹੇ ਨੂੰ ਜ਼ੀਰੋ ਫਾਰਮ ਫਾਇਰ ਵਾਲਾ ਜ਼ਿਲ੍ਹਾ ਬਣਾ ਕੇ ਦਿਖਾਵਾਂਗੇ।